ਬਰੇਲੀ ਵਾਲਿਓ, ਮਾਲਕ ਕਿਰਪਾ ਕਰਨ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਅੱਜ ਆਪ ਨੇ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉਹਨਾਂ ਦੇ ਸਾਧ ਸੰਗਤ ਜੀ ਅਥਾਹ ਕਰਿਸ਼ਮੇ ਦੇਖੇ ਹੈ, ਕਿਵੇਂ ਉਹ ਸੰਗਤਾਂ ਨੂੰ ਪਿਆਰ ਕਰਦੇ ਆ, ਕਿਵੇਂ ਸੰਗਤਾਂ ਦੇ ਦੁੱਖ ਕੱਟਦੇ ਆ, ਕਿਵੇਂ ਸਾਧ ਸੰਗਤ ਜੀ ਸੰਗਤ ਦੇ ਉੱਪਰ ਦਿਆਲੂ ਮਿਹਰ ਦਾ ਹੱਥ ਰੱਖਦੇ ਆ, ਉਹ ਖੰਡੇ ਦੀ ਲਿਸ਼ਕ ਮਾਰਦੇ ਆ। ਸਾਧ ਸੰਗਤ ਜੀ, ਇਹ ਸਾਡੇ ਕੋਈ ਪੂਰਬਲੇ ਕਰਮ ਜਾਗ ਪੈਂਦੇ ਆ। ਦਰਗਾਹ ਦੇ ਵਿੱਚ ਸਾਧ ਸੰਗਤ ਜੀ ਲਿਖ ਕੇ ਆਉਂਦਾ, ਇਹ ਮੱਥੇ ਦੇ ਉੱਤੇ ਸਾਡੇ ਸਾਧ ਸੰਗਤ ਜੀ ਸਾਡੀ ਕਿਸਮਤ ਵਿੱਚ ਲਿਖਿਆ ਹੁੰਦਾ ਗੁਰੂ ਦੇ ਪਿਆਰਿਓ, ਤਾਂ ਸਾਨੂੰ ਸੰਗਤ ਮਿਲਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਵੱਧ ਤੋਂ ਵੱਧ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਘਰਾਂ ਦੇ ਵਿੱਚ ਸਾਧ ਸੰਗਤ ਜੀ ਸਿਮਰਨ ਕਰਿਆ ਕਰੋ, ਜ਼ਰੂਰੀ ਹੈ ਸਿਮਰਨ ਕਰਨਾ ਸਾਧ ਸੰਗਤ ਜੀ। ਸੁਖਮਨੀ ਸਾਹਿਬ ਦੇ ਜਾਪ ਲਾ ਕੇ ਰੱਖਿਆ ਕਰੋ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਓ ਸਮਾਪਤੀ ਦੇ ਪਾਸੇ ਜਾਈਏ, ਕਿਉਂਕਿ ਆਪ ਜੀ ਨੂੰ ਪਤਾ ਸਾਧ ਸੰਗਤ ਜੀ ਸਿਮਰਨ ਤੋਂ ਬਾਅਦ ਦੇ ਵਿੱਚ ਆਪਾਂ 10 ਮਿੰਟ 15 ਮਿੰਟ ਲਾਉਂਦੇ ਹਾਂ, ਫਿਰ ਸਮਾਪਤੀ ਦਾ ਟਾਈਮ ਹੋ ਜਾਂਦਾ। ਤੋ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ, ਮੈਂ ਤਾਂ ਦਿਨ ਰਾਤ ਹੀ ਸੋਚਦਾ ਰਹਿੰਦਾ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਕਿਹੋ ਜਿਹੀ ਚੀਜ਼ ਹੈ, ਕਿਹੋ ਜਿਹੀ ਹਸਤੀ ਹੈ। ਸਾਧ ਸੰਗਤ ਜੀ ਕਿਵੇਂ ਅਰਦਾਸਾਂ ਸੁਣਦੇ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਦਾਸ ਨੇ ਬਹੁਤ ਵਾਰੀ ਜ਼ਿਕਰ ਕੀਤਾ ਕਿ ਜਿਹੜਾ ਉਹਨਾਂ ਦੇ ਦਰਬਾਰ ਦੇ ਵਿੱਚ ਜਾ ਵੜਦਾ ਸਾਧ ਸੰਗਤ ਜੀ, ਸਾਧ ਸੰਗਤ ਜੀ ਉਹ ਖਾਲੀ ਨਹੀਂ ਮੁੜਦਾ। ਕਿਵੇਂ ਬਾਪੂ ਸਾਧ ਸੰਗਤ ਜੀ ਇੰਨੇ ਭਰੇ ਇਕੱਠ ਦੇ ਵਿੱਚ ਗੁਰੂ ਦੇ ਪਿਆਰਿਓ, ਜਦੋਂ ਸਾਧ ਸੰਗਤ ਜੀ ਚੁਪਹਿਰਾ ਰੂਪੀ ਸਤਸੰਗ ਹੁੰਦਾ ਸਾਧ ਸੰਗਤ ਜੀ, ਸੰਡੇ ਨੂੰ ਐਤਵਾਰ ਦੇ ਐਤਵਾਰ ਸਾਧ ਸੰਗਤ ਜੀ ਚੁਪਹਿਰਾ ਰੂਪੀ ਸਤਸੰਗ ਹੁੰਦਾ, ਕਿੰਨਾ ਸਾਧ ਸੰਗਤ ਜੀ ਉੱਥੇ ਰਸ਼ ਹੁੰਦਾ। ਅਤੇ ਦੇਖੋ ਸਾਧ ਸੰਗਤ ਜੀ, ਬਾਬਾ ਜੀ ਹਰ ਇੱਕ ਦਾ ਹੀ ਖਿਆਲ ਰੱਖਦੇ ਆ, ਹਰ ਇੱਕ ਦੀ, ਬੱਚੇ ਤੋਂ ਲੈ ਕੇ ਸਾਧ ਸੰਗਤ ਜੀ ਬਜ਼ੁਰਗ ਤੱਕ ਸਾਧ ਸੰਗਤ ਜੀ ਇੱਕ ਇੱਕ ਦੀ ਅਰਦਾਸ ਸੁਣਦੇ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਇਹ ਸ਼ਰਧਾ ਨੂੰ ਸਾਧ ਸੰਗਤ ਜੀ ਫੁੱਲ ਲੱਗਦੇ ਆ, ਸ਼ਰਧਾ ਨੂੰ ਫੁੱਲ ਲੱਗਦੇ ਆ।
ਸਾਧ ਸੰਗਤ ਜੀ, ਜਿਹੜਾ ਸ਼ੰਕੇਵਾਦੀ ਹੁੰਦਾ, ਸ਼ੰਕੇਵਾਦੀ ਸ਼ੰਕੇ ਕਰਦਾ, ਇੱਥੇ ਆਏਂ ਨਹੀਂ ਹੋਣਾ ਚਾਹੀਦਾ, ਇੱਥੇ ਉਹ ਨਹੀਂ ਹੋਣਾ ਚਾਹੀਦਾ ਗਾ, ਇੱਥੇ ਐਂ ਹੋ ਗਿਆ। ਸਾਧ ਸੰਗਤ ਜੀ, ਜਿਹੜੇ ਸ਼ੰਕੇ ਲੈ ਕੇ ਜਾਂਦੇ ਆ, ਖਾਲੀ ਮੁੜ ਆਉਂਦੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਜਦੋਂ ਤੁਸੀਂ ਘਰੇ ਤੁਰਦੇ ਆ ਨਾ, ਘਰੋਂ ਤੁਰਦੇ ਆ, ਉਦੋਂ ਕਹਿ ਦਿਆ ਕਰੋ ਕਿ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰਬਾਰ 'ਤੇ ਆਉਣ ਲੱਗੇ ਆ, ਕੋਈ ਅੜਕਣ ਨਾ ਪਵੇ, ਸ਼ਹੀਦੀ ਪਹਿਰੇ ਲਾ ਦਿਓ ਬਾਬਾ ਜੀ, ਕਿਰਪਾ ਕਰੋ ਬਾਬਾ ਜੀ, ਸ਼ਹੀਦੀ ਪਹਿਰੇ ਲਾ ਦਿਓ। ਸਾਧ ਸੰਗਤ ਜੀ, ਜਦੋਂ ਤੁਸੀਂ ਘਰ ਤੋਂ ਅਰਦਾਸ ਬੇਨਤੀ ਕਰਕੇ ਤੁਰਦੇ ਹੋ, ਉਦੋਂ ਹੀ ਸਾਧ ਸੰਗਤ ਜੀ ਸ਼ਹੀਦਾਂ ਦੀਆਂ ਫੌਜਾਂ ਸਾਧ ਸੰਗਤ ਜੀ ਤੁਹਾਡੇ ਕੋਲੇ ਆ ਕੇ ਖੜ੍ਹ ਜਾਂਦੀਆਂ, ਪਰ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਸਦੀਆਂ ਸਾਧ ਸੰਗਤ ਜੀ। ਕੋਈ ਤੁਹਾਨੂੰ ਰੁਕਾਵਟ ਨਹੀਂ ਪਊਗੀ, ਕੋਈ ਮੁਸ਼ਕਲ ਨਹੀਂ ਆਊਗੀ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਮੇਰੀ ਤਾਂ ਇਹੋ ਹੀ ਬੇਨਤੀ ਹੈ ਬਰੇਲੀ ਵਾਲਿਓ, ਕਿੰਨੇ ਸਾਧ ਸੰਗਤ ਜੀ ਅੱਜ ਦਿੱਲੀ ਦੇ ਵਿੱਚ ਵੀ ਸਾਧ ਸੰਗਤ ਜੀ ਤੁਹਾਡੇ ਕੋਲੇ ਇੱਥੇ ਸਾਧ ਸੰਗਤ ਜੀ ਮੈਨੂੰ ਕਾਫੀ ਚਿਰ ਹੋ ਗਿਆ ਗੁਰੂ ਦੇ ਪਿਆਰਿਓ, ਤੁਸੀਂ ਜਾਣੂ ਹੋ, ਥਾਂ ਥਾਂ 'ਤੇ ਸਾਧ ਸੰਗਤ ਜੀ ਦਿੱਲੀ ਦੇ ਵਿੱਚ ਤਾਂ ਬਾਹਲੇ ਸਾਧ ਸੰਗਤ ਜੀ ਬਾਬੇ ਥਾਂ ਥਾਂ 'ਤੇ ਬਣੇ ਪਏ ਆ, ਥਾਂ ਥਾਂ 'ਤੇ ਬਾਬੇ ਬਣੇ ਪਏ ਆ। ਗੁਰੂ ਦੇ ਪਿਆਰਿਓ, ਮੈਂ ਇੱਕ ਹੋਰ ਬਾਬੇ ਦੀ ਗੱਲ ਕਰਾਂ, ਜੇ ਮੈਂ ਅੱਖੀਂ ਦੇਖਾਂ ਤਾਂ ਸਾਧ ਸੰਗਤ ਜੀ ਅੱਖਾਂ ਦੇ ਨਾਲ ਸੁਣਿਆ, ਕੰਨਾਂ ਦੇ ਨਾਲ ਵੇਖ ਸਾਧ ਸੰਗਤ ਜੀ, ਅੱਖਾਂ ਦੇ ਨਾਲ ਵੇਖਿਆ, ਕੰਨਾਂ ਨਾਲ ਸੁਣਿਆ। ਗੁਰੂ ਦੇ ਪਿਆਰਿਓ, ਦਾਸ ਨੇ ਥੋੜ੍ਹੀ ਜਿਹੀ ਰਿਹਾਇਸ਼ ਕਰਨੀ ਸੀਗੀ ਅਤੇ ਸਾਧ ਸੰਗਤ ਜੀ ਉਹਨਾਂ ਨੇ ਦਾਸ ਦਾ ਲਿਬਾਸ ਵੇਖ ਕੇ ਸਾਧ ਸੰਗਤ ਜੀ ਚਲੋ ਧਾਰਮਿਕ ਹੈਗਾ, ਕੋਈ ਨਹੀਂ ਤੁਸੀਂ ਆ ਜਾਓ। ਅਤੇ ਸਾਧ ਸੰਗਤ ਜੀ ਉਹਨਾਂ ਦੇ ਜਦੋਂ ਘਰੇ ਗਏ ਗੁਰੂ ਦੇ ਪਿਆਰਿਓ ਅਸੀਂ, ਅਤੇ ਉਹ ਬਾਬਾ ਵੀ ਨਾਲ ਸੀਗਾ। ਸਾਧ ਸੰਗਤ ਜਦੋਂ ਘਰੋਂ ਅਸੀਂ ਵਾਪਸ ਆਏ ਸਾਧ ਸੰਗਤ ਜੀ ਉਹਨਾਂ ਦੇ ਘਰ ਤੋਂ, ਸਾਧ ਸੰਗਤ ਜੀ ਉਹਨਾਂ ਨੇ ਰਹਿਣ ਦਾ ਪ੍ਰੋਗਰਾਮ ਕਰਤਾ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਉਹ ਬਾਬਾ ਗੁਰੂ ਦੇ ਪਿਆਰਿਓ ਕੋਈ ਬਾਹਰਲਾ ਸੀਗਾ। ਸਾਧ ਸੰਗਤ ਜੀ ਜਿੱਥੇ ਮਾਫ ਕਰਨਾ ਦਾਸ ਨੂੰ ਵਿਸਰ ਗਿਆ, ਮਰਦਾਨੇ ਨੂੰ ਭੇਡੂ ਬਣਾਇਆ ਗਿਆ ਸੀ ਸਾਧ ਸੰਗਤ ਜੀ, ਤੋ ਦਾਸ ਨੂੰ ਵਿਸਰ ਗਿਆ ਸਾਧ ਸੰਗਤ ਜੀ, ਮਾਫ ਕਰਨਾ ਗੁਰੂ ਦੇ ਪਿਆਰਿਓ। ਅਤੇ ਬਾਹਰ ਆ ਕੇ ਸਾਧ ਸੰਗਤ ਜੀ ਉਹਨੇ ਉਹ ਗੱਲਾਂ ਕੀਤੀਆਂ, ਇਹਨਾਂ ਦੀ ਲੜਕੀ ਜਵਾਨ ਹੈ, ਇਹਦੀ ਮਾਂ ਵੀ ਜਵਾਨ ਹੈ, ਇਹ ਇਕੱਲੀਆਂ ਹੀ ਰਹਿੰਦੀਆਂ ਘਰੇ, ਇਹਦੇ ਘਰ ਵਾਲਾ ਹੈ ਨਹੀਂ ਗਾ, ਇੱਥੇ ਤਾਂ ਮੌਜਾਂ ਲੱਗ ਜਾਣਗੀਆਂ। ਸਾਧ ਸੰਗਤ ਜੀ ਉਸ ਬਾਬੇ ਦੇ ਗਲ ਦੇ ਵਿੱਚ ਘੱਟ ਤੋਂ ਘੱਟ ਵੀ ਸਾਧ ਸੰਗਤ ਜੀ ਕਿ 6-7 ਮਾਲਾ ਪਾਈਆਂ, ਚਾਰ ਚਾਰ ਉਹਦੇ ਕੋਲੇ ਫੋਨ ਸਾਧ ਸੰਗਤ ਜੀ, ਚਾਰ ਚਾਰ ਫੋਨ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇਸ ਕਰਕੇ ਸਾਧ ਸੰਗਤ ਜੀ ਬੇਨਤੀ ਹੈ ਬਰੇਲੀ ਵਾਲਿਓ, ਤੁਸੀਂ ਆਪਣੇ ਦਿਲ ਦਾ, ਸਰੀਰ ਦਾ ਖਿਆਲ ਰੱਖਿਆ ਕਰੋ। ਇਹਨਾਂ ਬਾਬਿਆਂ ਦੇ ਕੋਲੇ ਕੁਛ ਨਹੀਂ ਸਾਧ ਸੰਗਤ ਜੀ। ਕਦੀ ਇਹਨੂੰ ਚੋਰੀ ਛੁਪੇ ਦੇਖਿਆ ਕਰੋ ਸਾਧ ਸੰਗਤ ਜੀ, ਗਾਲ ਤੇ ਗਾਲ, ਗਾਲ ਤੇ ਗਾਲ ਸਾਧ ਸੰਗਤ ਜੀ। ਇੰਨੀਆਂ ਗੰਦੀਆਂ ਗਾਲਾਂ ਕੱਢਦੇ ਸਾਧ ਸੰਗਤ ਜੀ, ਕੋਈ ਵੀ ਮਾਤਾ ਭੈਣ ਸਾਡੀ ਕੋਲੇ ਨਹੀਂ ਖੜ੍ਹ ਸਕਦੀ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਤਾਗਿਆਂ ਦਾ ਖਹਿੜਾ ਛੱਡ ਦਿਓ। ਤਾਗਿਆਂ ਨਾਲ ਸਾਧ ਸੰਗਤ ਜੀ ਕੁਛ ਨਹੀਂ ਹੁੰਦਾ। ਤਾਗੇ ਕਰਵਾ ਲਈਏ, ਹੱਥ ਹੌਲੇ ਪਵਾ ਲਈਏ ਸਾਧ ਸੰਗਤ ਜੀ, ਇਹ ਸਾਨੂੰ ਇੱਕ ਵਹਿਮ ਪਿਆ ਸਾਧ ਸੰਗਤ ਜੀ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਓ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਓ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਖਹਿੜਾ ਨਹੀਂ ਛੁੱਟਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਖਹਿੜਾ ਮਾਫ ਕਰਨਾ, ਉਹਨਾਂ ਤੋਂ ਬਿਨਾਂ ਸਾਡਾ ਖਹਿੜਾ ਨਹੀਂ ਛੁੱਟਣਾ ਗਾ ਸਾਧ ਸੰਗਤ ਜੀ। ਪਰ ਮਾਫ ਕਰਨਾ ਸਾਧ ਸੰਗਤ ਜੀ, ਜੇ ਗਤੀ ਕਰਨੀ ਆ ਤਾਂ ਗੁਰੂ ਗ੍ਰੰਥ ਸਾਹਿਬ ਨੇ ਕਰਨੀ ਆ। ਅੱਜ ਸਰੀਰਾਂ ਨੂੰ ਮੰਨੀ ਜਾਂਦੇ ਆ ਜੀ, ਮੇਰਾ ਬਾਬਾ ਉਹ ਹੈ ਜੀ, ਮੇਰਾ ਬਾਬਾ ਉਹ ਹੈ, ਸਾਡਾ ਗੁਰੂ ਉਹ ਹੈ। ਸਰੀਰਾਂ ਨੂੰ ਹੀ ਗੁਰੂ ਕਹੀ ਜਾਂਦੇ ਸਾਧ ਸੰਗਤ ਜੀ। ਮੈਂ ਬਹੁਤ ਵੱਡੇ ਵੱਡੇ ਗੁਰੂ ਦੇ ਪਿਆਰਿਓ ਬੋਰਡ ਲੱਗੇ ਦੇਖੇ ਆ ਗੁਰੂ ਦੇ ਪਿਆਰਿਓ, ਜੋ ਮੈਂ ਸ਼ਹਿਰਾਂ ਦੇ ਵਿੱਚ ਬਾਜ਼ਾਰਾਂ ਵਿੱਚ ਦੇਖਦਾ, ਸਵਾਮੀ ਫਲਾਨਾ ਸਿੰਘ ਜੀ, ਸਵਾਮੀ ਸਤਿਗੁਰੂ ਗੁਰਦੇਵ ਸਿੰਘ ਜੀ, ਸਾਡੇ ਗੁਰਦੇਵ ਸਤਿਗੁਰੂ ਜੀ ਫਲਾਨਾ ਸਿੰਘ ਜੀ। ਵੇਖ, ਬੰਦਿਆਂ ਨੂੰ ਹੀ ਸਤਿਗੁਰੂ ਕਹੀ ਜਾਂਦੇ ਅਸੀਂ, ਬੰਦਿਆਂ ਨੂੰ ਸਤਿਗੁਰੂ ਕਹੀ ਜਾਂਦੇ ਹਾਂ। ਅਤੇ ਜਿਹੜੇ ਸਤਿਗੁਰੂ ਆ ਉਹਨਾਂ 'ਤੇ ਸਾਨੂੰ ਵਿਸ਼ਵਾਸ ਕੋਈ ਨਹੀਂ। ਸਮਾਂ ਆਊਗਾ ਸਾਧ ਸੰਗਤ ਜੀ, ਦੇਖੀ ਜਾਇਓ ਜੇ ਤੁਸੀਂ ਗੁਰੂ ਦੇ ਪਿਆਰਿਓ। ਅੱਜ ਤਾਂ ਇਕੱਲੀਆਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ। ਜੇ ਤੁਸੀਂ ਨਾ ਜਾਗੇ ਸਾਧ ਸੰਗਤ ਜੀ, ਜੇ ਤੁਸੀਂ ਸੁੱਤੇ ਪਏ ਨਾ ਜਾਗੇ ਸਾਧ ਸੰਗਤ ਜੀ, ਇਹ ਨੀਂਦਰ ਦੇ ਵਿੱਚੋਂ ਗੁਰੂ ਦੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਜੀ ਮੱਥਾ ਟੇਕਣਾ ਤਾਂ ਦੂਰ ਸਾਧ ਸੰਗਤ ਜੀ, ਅਸੀਂ ਤਰਸਿਆ ਕਰਾਂਗੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਦਰਸ਼ਨ ਹੋ ਜਾਣ। ਸਾਧ ਸੰਗਤ ਜੀ, ਜੇ ਕਿਤੇ ਦਰਸ਼ਨ ਹੋਣਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਧ ਸੰਗਤ ਜੀ ਬਹੁਤ ਮੁਸ਼ਕਲ ਨਾਲ ਦਰਸ਼ਨ ਹੋਣਗੇ, ਰਿਸ਼ਵਤਾਂ ਦੇਣੀਆਂ ਪਿਆ ਕਰਨੀਆਂ ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਜੀ। ਉਹੀ ਹਾਲ ਫੇਰ ਹੋ ਜਾਊਗਾ ਗੁਰੂ ਦੇ ਪਿਆਰਿਓ, ਲੰਬਾਰੀਆਂ ਵਿੱਚ ਬੰਦ ਕੀਤਾ ਜਾਊਗਾ ਗੁਰੂ ਦੇ ਪਿਆਰਿਓ। ਜਿਹੜਾ ਕਿਹੜਾ ਸਾਧ ਸੰਗਤ ਜੀ ਗੁਰੂ ਸਾਹਿਬ 'ਤੇ ਕਿੰਤੂ ਪਰੰਤੂ ਕਰਨ ਲੱਗ ਪੈਂਦਾ ਸਾਧ ਸੰਗਤ ਜੀ। ਕੱਲ੍ਹ ਵੀ ਸਾਧ ਸੰਗਤ ਜੀ ਦਾਸ ਨੂੰ ਇੱਕ ਪ੍ਰੇਮੀ ਮਿਲਿਆ ਸਾਧ ਸੰਗਤ ਜੀ, ਅਤੇ ਗੁਰੂ ਦੇ ਪਿਆਰਿਓ ਗੱਲਾਂ ਚੱਲਦੀਆਂ ਚੱਲਦੀਆਂ ਦਾਸ ਨੇ ਸਾਧ ਸੰਗਤ ਜੀ ਉੱਧਰ ਗੁਰੂ ਘਰ ਬਣਿਆ ਸਾਧ ਸੰਗਤ ਜੀ ਇੱਕ ਸਾਧ ਸੰਗਤ ਜੀ ਭਗਤ ਨਾਮਦੇਵ ਜੀ ਦਾ ਸਾਧ ਸੰਗਤ ਜੀ ਦਾਸ ਨੂੰ ਵਿਸਰਦਾ ਸੀਗਾ। ਤੇ ਸਾਧ ਸੰਗਤ ਜੀ ਸਾਡੇ ਕੋਲੇ ਬਣਾ ਸਵਾਰ ਕੇ ਕਹਿੰਦਾ, ਮਹਾਰਾਜ ਬਾਬਾ ਜੀ ਉਹ ਗੁਰਦੁਆਰਾ ਨਾਮਦੇਵ ਦਾ ਨੀਗਾ। ਮੈਂ ਕਿਹਾ ਹੋਰ ਕਿਹਦਾ? ਕਹਿੰਦਾ ਜੀ ਬਾਬਾ ਜੀ ਸਾਡਾ। ਮੈਂ ਕਿਹਾ ਤੁਸੀਂ ਤੁਹਾਡਾ ਗੁਰਦੁਆਰਾ ਉਹ? ਮੈਂ ਕਿਹਾ ਉੱਤੇ ਤਾਂ ਲਿਖਿਆ ਗੁਰਦੁਆਰਾ ਬਾਬਾ ਨਾਮਦੇਵ ਜੀ। ਕਹਿੰਦੇ ਨਹੀਂ ਬਾਬਾ ਜੀ, ਉਹ ਛੀਂਬਿਆਂ ਦਾ ਗੁਰਦੁਆਰਾ ਸੀ, ਛੀਂਬੇ ਆ ਨਾ, ਉਹ ਛੀਂਬਿਆਂ ਦਾ ਗੁਰਦੁਆਰਾ।
ਇਹੋ ਜਿਹੀ ਸਾਡੀ ਦੁਨੀਆ ਪਈ ਆ ਸਾਧ ਸੰਗਤ ਜੀ। ਇਹਦਾ ਮਤਲਬ ਸਾਧ ਸੰਗਤ ਜੀ ਉਹਨੇ ਭਗਤ ਨਾਮਦੇਵ ਜੀ ਨੂੰ ਵੀ ਛੀਂਬਾ ਕਹਿ ਕੇ ਬੁਲਾਉਂਦਾ, ਛੀਂਬਾ ਕਹਿ ਕੇ। ਕਹਿੰਦਾ ਜੀ ਮੈਂ ਘਰੋਂ ਦੁਖੀ ਹਾਂ, ਮੇਰੇ ਘਰ ਵਾਲੀ ਮਰ ਗਈ, ਇਸ ਤਰ੍ਹਾਂ ਕਰਕੇ ਆ, ਮੇਰਾ ਦਿਲ ਧੜਕਦਾ। ਉਹ ਮੈਂ ਕਿਹਾ ਐਂ ਬੋਲੀਦਾ ਹੁੰਦਾ ਹੈਂ? ਤੁਹਾਡੀ ਕੁੱਲ ਨੂੰ ਉਹਨਾਂ ਨੇ ਉੱਚਾ ਕੀਤਾ, ਉਹਨਾਂ ਨੇ ਨਾਮ ਜਪਿਆ, ਪਰਮਾਤਮਾ ਦਾ ਸੱਚੇ ਪਾਤਸ਼ਾਹ ਨਾਮ ਲਿਆ, ਤੋ ਸਿੱਧਾ ਕਹਿ ਕੇ ਬਾਬਾ ਜੀ ਸਾਡੇ ਗੁਰੂ ਦੇ ਨਾਂ ਦੇ ਉੱਤੇ ਗੁਰਦੁਆਰਾ ਬਣਿਆ ਪਿਆ, ਉਹ ਬਾਬਾ ਨਾਮਦੇਵ ਜੀ ਦਾ ਗੁਰਦੁਆਰਾ ਬਣਿਆ ਪਿਆ। ਨਹੀਂ ਜੀ, ਉਹ ਨਾਮਦੇਵ ਦਾ ਨਹੀਂ, ਉਹ ਛੀਂਬਿਆਂ ਦਾ ਗੁਰਦੁਆਰਾ ਹੈ। ਅਸੀਂ ਜੀ ਛੀਂਬਿਆਂ ਦੇ ਵਿੱਚੋਂ ਆ ਨਾ, ਅਤੇ ਭਗਤ ਨਾਮਦੇਵ ਜੀ ਵੀ ਛੀਂਬੇ ਸੀਗੇ, ਉਹ ਛੀਂਬਿਆਂ ਦਾ ਗੁਰਦੁਆਰਾ ਹੈ। ਆਹ ਦੇਖੋ ਸਾਡੀ ਸਾਧ ਸੰਗਤ ਜੀ ਅਕਲ ਕਿੱਥੇ, ਬੁੱਧੀ ਕੰਮ ਕਰਦੀ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਲਾ ਕੇ ਰੱਖਿਆ ਕਰੋ। ਗੁਰੂ ਦੇ ਪਿਆਰਿਓ, ਹਮੇਸ਼ਾ ਤੁਹਾਡੇ ਸਿਰ ਢਕੇ ਹੋਣ, ਸੁਖਮਨੀ ਸਾਹਿਬ ਦੇ ਜਾਪ ਕਰੋ। ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲਓ। ਜਿਹੜੇ ਆਪਾਂ ਸਰੀਰਾਂ ਨੂੰ ਸਾਧ ਸੰਗਤ ਜੀ ਮੰਨੀ ਫਿਰਦੇ, ਸਾਧ ਜੀ ਸਰੀਰਾਂ ਨੂੰ ਕਦੀ ਉਹਨਾਂ ਨੂੰ ਚੋਰੀ ਛੁਪੇ ਦੇਖਿਆ ਕਰੋ ਸਾਧ ਸੰਗਤ ਜੀ, ਉਹ ਤਾਂ ਆਪ ਬਿਮਾਰ ਆ, ਆਪ ਦਵਾਈਆਂ ਚੱਲਦੀਆਂ ਉਹਨਾਂ ਦੀਆਂ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਗਏ ਆ। ਗੁਰੂ ਗ੍ਰੰਥ ਸਾਹਿਬ ਜੀ ਸਾਧ ਸੰਗਤ ਜੀ ਕੋਈ ਕਹਿੰਦਾ ਬੋਲਦੇ ਨਹੀਂ ਗੇ। ਕਿਉਂ ਨਹੀਂ ਬੋਲਦੇ ਸਾਧ ਸੰਗਤ ਜੀ? ਤੁਸੀਂ ਦਾਸ ਦੇ ਸਾਹਮਣੇ ਆਓ, ਕਿਉਂ ਨਹੀਂ ਬੋਲਦੇ ਗੇ? ਸਾਧ ਸੰਗਤ ਜੀ ਤੈਨੂੰ ਬੁਲਾਉਣ ਦਾ ਢੰਗ ਹੋਣਾ ਚਾਹੀਦਾ, ਕਿਉਂ ਨਹੀਂ ਬੋਲਦੇ ਗੇ? ਗੁਰੂ ਦੇ ਪਿਆਰਿਓ, ਤੂੰ ਗੁਰੂ ਗ੍ਰੰਥ ਸਾਹਿਬ ਦੀ ਕੀ ਗੱਲ ਕਰਦਾ ਹੈਂ? ਸਾਧ ਸੰਗਤ ਜੀ ਇੱਥੇ ਪੱਥਰ ਵੀ ਬੋਲਦੇ ਆ, ਪੱਥਰ ਬੋਲਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਸੀਂ ਕਹੋਗੇ ਬਾਬਾ ਜੀ ਪੱਥਰ ਕਿਵੇਂ ਬੋਲਦੇ ਆ? ਸਾਧ ਸੰਗਤ ਜੀ ਜਦੋਂ ਲੁਧਿਆਣੇ ਤੋਂ ਦਿੱਲੀ ਜਾਈਦਾ ਨਾ, ਦਿੱਲੀ ਨੂੰ ਆਈਦਾ ਨਾ, ਅਤੇ ਸਾਧ ਸੰਗਤ ਜੀ ਲੁਧਿਆਣੇ ਤੋਂ ਸ਼ੁਰੂ ਹੋ ਜਾਂਦਾ ਸਾਧ ਸੰਗਤ ਜੀ ਪੱਥਰ ਲੱਗਾ ਹੁੰਦਾ, ਉਹ ਪੱਥਰ ਦੇ ਉੱਤੇ ਲਿਖਿਆ ਹੁੰਦਾ ਕਿ ਦਿੱਲੀ 365 ਕਿਲੋਮੀਟਰ, ਅੱਗੇ ਥੋੜ੍ਹਾ ਜਿਹਾ ਆਈਦਾ ਦਿੱਲੀ 200 ਕਿਲੋਮੀਟਰ, ਦਿੱਲੀ 150 ਕਿਲੋਮੀਟਰ, ਦਿੱਲੀ 20 ਕਿਲੋਮੀਟਰ। ਸਾਧ ਸੰਗਤ ਜੀ ਪੱਥਰ ਬੋਲਦੇ ਆ। ਪਰ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸੀ, ਓਏ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲਾ, ਇਹਦੇ ਤੋਂ ਬਿਨਾਂ ਤੈਨੂੰ ਮੁਕਤ ਨਹੀਂ ਕਰਨਾ ਗਾ। ਜਿਹੜੇ ਸਰੀਰਾਂ ਨੂੰ ਤੂੰ ਮੰਨੀ ਫਿਰਦਾ ਸਾਧ ਸੰਗਤ ਜੀ, ਇਹ ਤਾਂ ਆਪ ਸਾਧ ਸੰਗਤ ਜੀ ਮਨ ਮਨ ਗੰਦ ਭਰਿਆ ਇਹਨਾਂ ਦੇ ਵਿੱਚ। ਕੀ ਕੁਛ ਕਰਦੇ ਆਪਾਂ YouTube ਦੇ ਉੱਤੇ ਦੇਖਦੇ ਹਾਂ ਗੁਰੂ ਦੇ ਪਿਆਰਿਓ। ਅੱਜ ਕੱਲ੍ਹ ਦੇਖੋ ਕਿਹੜਾ ਸੰਤ ਆ ਸਾਧ ਸੰਗਤ ਜੀ, ਮੈਂ ਫੇਰ ਮਾਫੀ ਮੰਗ ਲਵਾਂ ਗੁਰੂ ਦੇ ਪਿਆਰਿਓ, ਸੰਗਤ ਸ਼ੰਕਾ ਕਰੂ ਕਿ ਤੂੰ ਬਾਹਲਾ ਵੱਡਾ ਸੰਤ ਹੈ। ਨਹੀਂ ਸਾਧ ਸੰਗਤ ਜੀ, ਮੈਂ ਤਾਂ ਸੰਤ ਨਹੀਂ, ਮੈਂ ਤਾਂ ਸਾਧ ਸੰਗਤ ਜੀ ਉਹ ਮੰਗਤਾ ਬਣਨਾ ਚਾਹੁੰਦਾ ਜਿਹੜਾ ਤੁਹਾਡੇ ਜੋੜੇ ਸਾਫ਼ ਕਰਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਦੁੱਖ ਆਉਂਦਾ ਗੁਰੂ ਦੇ ਪਿਆਰਿਓ, ਦੁੱਖ ਆਉਂਦਾ ਗੁਰੂ ਦੇ ਪਿਆਰਿਓ। ਕਈ ਡਾਕਟਰ ਸਾਧ ਸੰਗਤ ਜੀ ਦਾਸ ਨੇ ਦੇਖੇ ਆ ਜੋ ਹੱਥਾਂ ਪੈਰਾਂ ਦਾ ਕੰਮ ਕਰਦੇ ਆ, ਕਿਸੇ ਦੀ ਨਾੜ ਚੜ੍ਹ ਗਈ, ਕਿਸੇ ਦੇ ਵਲ ਪੈ ਗਿਆ, ਕਿਸੇ ਦੇ ਧਰਨ ਪੈ ਗਈ। ਸਾਧ ਸੰਗਤ ਜੀ ਉਹ ਬੰਦੇ ਨੂੰ ਚੀਕਾਂ ਮਾਰਨ ਲਾ ਦਿੰਦੇ ਗੁਰੂ ਦੇ ਪਿਆਰਿਓ।
ਉਹ ਸਾਧ ਸੰਗਤ ਜੀ ਕਿਸੇ ਨੂੰ ਕਹਿੰਦੇ ਤੂੰ ਬਾਹਾਂ ਫੜ, ਕਿਸੇ ਨੂੰ ਕਹਿੰਦੇ ਲੱਤਾਂ ਫੜ ਸਾਧ ਸੰਗਤ ਜੀ, ਕਿਸੇ ਨੂੰ ਕਹਿੰਦੇ ਇਹਦੀ ਧੌਣ ਫੜ। ਸਾਧ ਸੰਗਤ ਜੀ ਬੰਦੇ ਨੂੰ ਇੰਨਾ ਉਹ ਤੰਗ ਕਰਦੇ, ਚੀਕਾਂ ਮਾਰਨ 'ਤੇ ਲਾਉਂਦੇ ਆ। ਪਰ ਗੁਰੂ ਦੇ ਪਿਆਰਿਓ, ਮੈਂ ਬਹੁਤ ਸਾਰੇ ਡਾਕਟਰ ਦੇਖੇ ਆ ਜਿਹੜੇ ਸਾਧ ਸੰਗਤ ਜੀ ਇੰਨਾ ਇੰਨਾ ਸਾਧ ਸੰਗਤ ਜੀ ਤਕਲੀਫ ਹੁੰਦੀ ਹੈ ਅਤੇ ਸਾਧ ਸੰਗਤ ਜੀ ਦੋ ਉਂਗਲਾਂ ਲਾਉਂਦੇ, ਦੋ ਉਂਗਲਾਂ, ਸਿਰਫ ਇੱਕ ਨਾੜ ਫੜ ਕੇ ਉੱਥੋਂ ਹੀ ਸਾਧ ਸੰਗਤ ਜੀ ਥੋੜ੍ਹਾ ਜਿਹਾ ਉਹਨੂੰ ਮਹਾਰਾਜ ਘੁੱਟ ਕੇ ਉਹਨੂੰ ਅਤੇ ਕਹਿੰਦੇ ਜਾ ਵੀ ਤੂੰ ਹੁਣ ਠੀਕ ਹੈ, ਅਤੇ ਸੱਚਮੁੱਚ ਹੀ ਉਹ ਠੀਕ ਹੋ ਜਾਂਦੇ ਆ। ਕਿਉਂਕਿ ਜਿਹੜਾ ਪੂਰਾ ਵੈਦ ਆ ਸਾਧ ਸੰਗਤ ਜੀ, ਉਹ ਤਾਂ ਨਾੜ ਫੜ ਕੇ ਦੱਸ ਦਿੰਦਾ ਵੀ ਇਹਨੂੰ ਬਿਮਾਰੀ ਕੀ ਹੈ। ਅਤੇ ਸਾਧ ਸੰਗਤ ਜੀ ਸਾਡਾ ਦੁਖਦਾ ਤਾਂ ਸਿਰ ਹੁੰਦਾ ਸਾਧ ਸੰਗਤ ਜੀ, ਉਹ ਪੈਰਾਂ 'ਤੇ ਮਾਲਿਸ਼ ਕਰਨ ਲੱਗ ਪੈਂਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਪੂਰੇ ਗੁਰੂ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪ ਕਹਿੰਦੇ ਸਾਧ ਸੰਗਤ ਜੀ, ਉਹਨਾਂ ਨੇ ਜਮਾਈ ਹੋਈ ਗੱਲ ਹੈ। ਸੁਖਮਨੀ ਸਾਹਿਬ ਦੀ ਸਾਧ ਸੰਗਤ ਜੀ ਤਾਂ ਪੂਰਨ ਸਮਾਪਤੀ ਹੋ ਗਈ ਗੁਰੂ ਦੇ ਪਿਆਰਿਓ। ਫਿਰ ਉਹਨਾਂ ਨੇ ਬਖਸ਼ਿਸ਼ ਕੀਤੀ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਭਾਈ ਜਿੰਨੀ ਵੀ ਬਾਣੀ ਲਿਖੀ ਆ ਅਸੀਂ ਤਾਂ ਭਾਈ ਇਹ ਪੂਰੇ ਗੁਰੂ ਦੀ ਲਿਖੀ ਆ, ਪੂਰੇ ਗੁਰੂ ਨੂੰ ਅਰਾਧਿਆ, ਉਹਨਾਂ ਦੇ ਦਰਸ਼ਨ ਕੀਤੇ ਆ। ਅਤੇ ਮੈਂ ਸਾਰਿਆਂ ਨੂੰ ਸਲਾਹ ਦਿੰਦਾ ਭਾਈ ਤੁਸੀਂ ਵੀ ਪੂਰੇ ਕੇ ਗੁਣ ਗਾਓ। ਇਸ ਕਰਕੇ ਗੁਰੂ ਦੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹੈ। ਆਓ ਜਾਗੋ ਪਿਆਰੋ, ਗੁਰੂ ਦੇ ਪਿਆਰੋ, ਆਪਣੇ ਪੁੰਨ ਬਣਾਓ, ਪੁੰਨ ਬਣਾ ਲਓ ਸਾਧ ਸੰਗਤ ਜੀ। ਆਪਾਂ ਇੱਥੇ ਰੋਜ਼-ਰੋਜ਼ ਨਹੀਂ ਸਾਧ ਸੰਗਤ ਜੀ ਇਸ ਦੁਨੀਆ ਦੇ ਉੱਤੇ ਆਉਣਾ, ਕੀ ਪਤਾ ਅਗਲਾ ਜਨਮ ਸਾਡਾ ਕਿਹੜਾ ਹੋਊਗਾ ਗੁਰੂ ਦੇ ਪਿਆਰਿਓ, ਕਿਹੜਾ ਅਗਲਾ ਜਨਮ ਹੋਊਗਾ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹੁੰਦੇ ਸੀਗੇ, ਕਹਿੰਦੇ ਭਾਈ ਜਦੋਂ ਅਸੀਂ ਘਰ ਦੇ ਵਿੱਚ ਬਾਣੀ ਲਾਉਂਦੇ ਹਾਂ ਨਾ, ਬਾਣੀ ਸੁਣਦੇ ਹਾਂ ਜਾਂ ਬਾਣੀ ਲਾਉਂਦੇ ਹਾਂ ਜਾਂ ਬਾਣੀ ਦਾ ਜਾਪ ਕਰਦੇ ਹਾਂ, ਇਹ ਬਾਣੀ ਸਾਡੇ ਪਾਪਾਂ ਨੂੰ ਸਾੜ ਦਿੰਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਪਾਪਾਂ ਨੂੰ ਸਾੜ ਦਿੰਦੀ ਹੈ। ਜੇ ਸਾਧ ਸੰਗਤ ਜੀ ਘਰੋਂ ਸ਼ੰਕਾ ਸਾਡੇ 'ਤੇ ਪੈਂਦੀ ਹੈ ਵੀ ਸ਼ਹੀਦਾਂ ਜਾਵਾਂਗੇ, ਉਹ ਡਾਕਟਰੀ ਇਲਾਜ ਕਿਵੇਂ ਕਰ ਦੇਣਗੇ? ਹੈਂ, ਜੇ ਮੇਰਾ ਫੁੱਫੜ ਮੈਨੂੰ ਤੰਗ ਕਰਦਾ, ਕੋਈ ਭੂਤ ਪ੍ਰੇਤ ਛਾਇਆ ਕੋਈ ਮੇਰੇ ਤੰਗ ਕਰਦੀ ਹੈ, ਬਾਬਾ ਦੀਪ ਸਿੰਘ ਜੀ ਕੁਛ ਠੀਕ ਕਰ ਦੇਣਗੇ, ਕੋਈ ਹੋ ਸਕਦਾ ਮੰਨ ਸਕਦੇ ਹਾਂ। ਮੇਰੇ ਹਰਨੀਆਂ ਦਾ ਆਪਰੇਸ਼ਨ ਹੋਣ ਵਾਲਾ, ਮੇਰੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਣ ਵਾਲਾ, ਮੇਰੇ ਸਿਰ ਦਾ ਆਪਰੇਸ਼ਨ ਹੋਣ ਵਾਲਾ, ਅਤੇ ਬਾਬਾ ਦੀਪ ਸਿੰਘ ਜੀ ਉੱਥੇ ਆਪਰੇਸ਼ਨ ਕਰਦੇ ਆ। ਸਾਧ ਸੰਗਤ ਜੀ ਜਦੋਂ ਤੁਹਾਡੇ ਮਨ ਦੇ ਵਿੱਚ ਸ਼ੰਕਾ ਆ ਗਈ, ਸਾਧ ਸੰਗਤ ਜੀ ਫਿਰ ਖਾਲੀ ਦੇ ਖਾਲੀ ਮੁੜ ਆਉਂਗੇ। ਤੁਸੀਂ ਬਾਬਾ ਦੀਪ ਸਿੰਘ ਜੀ ਵੱਲ ਨਾ ਦੇਖੋ, ਤੁਸੀਂ ਸਾਧ ਸੰਗਤ ਜੀ ਉਹਨਾਂ ਵੱਲ ਦੇਖੋ ਜਿਹੜੇ ਗੁਰਤਾ ਗੱਦੀ ਦੇ ਬਿਰਾਜਮਾਨ ਹਨ, ਉਹਨਾਂ ਨੂੰ ਦੇਖੋ। ਜਦੋਂ ਉਹਨਾਂ ਨੂੰ ਤੁਸੀਂ ਕਹੋਗੇ ਸੱਚੇ ਪਾਤਸ਼ਾਹ ਜੀ ਮੇਰੇ ਸਿਰ ਦਾ ਆਪਰੇਸ਼ਨ ਹੋਣ ਵਾਲਾ, ਮੇਰੇ ਰੀੜ੍ਹ ਦਾ ਹੱਡੀ ਦਾ ਸੱਚੇ ਪਾਤਸ਼ਾਹ ਜੀ ਆਪਰੇਸ਼ਨ ਹੋਣ ਵਾਲਾ ਹੈ, ਜਦੋਂ ਉਹ ਗੁਰਤਾ ਗੱਦੀ ਜਿਨ੍ਹਾਂ ਨੂੰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੂੰ, ਉਹਨਾਂ ਦੇ ਅੱਗੇ ਬੇਨਤੀ ਕਰੋਗੇ, ਉਹਨਾਂ ਦੇ ਵਿੱਚੋਂ ਆਵਾਜ਼ ਆਊਗੀ, ਮੇਰਾ ਵੈਦ ਗੁਰ ਗੋਬਿੰਦਾ ਹਰ ਹਰ ਨਾਮ ਔਖਦ ਮੁਖਤ ਦੇਵੈ ਕਾਟੈ ਜਮ ਕੀ ਫੰਦਾ। ਉਹ ਮੇਰਾ ਵੈਦ ਗੁਰੂ ਗੋਬਿੰਦਾ, ਉਹ ਵੈਦ ਵੀ ਹੈ। ਤੁਸੀਂ ਤੱਕੋ ਖਾਂ ਬਾਬਾ ਦੀਪ ਸਿੰਘ ਜੀ ਦਾ ਨਜ਼ਾਰਾ ਬਰੇਲੀ ਵਾਲਿਓ, ਅੱਜ ਤੁਸੀਂ ਦੀਵਾਨ ਲੱਗੇ ਆ ਲਾਏ ਆਪਾਂ ਇੱਥੇ ਸਾਧ ਸੰਗਤ ਜੀ, ਅੱਜ ਆਉਂਦਾ ਨਾ ਨਜ਼ਾਰਾ।
ਤੱਕੋ ਸਾਧ ਸੰਗਤ ਜੀ, ਉਹੀ ਨਜ਼ਾਰਾ ਜਿਵੇਂ ਆਪਾਂ ਸ਼ਹੀਦਾਂ ਬੈਠੇ ਹੁੰਦੇ ਹਾਂ ਸਾਧ ਸੰਗਤ ਜੀ, ਆਏਂ ਸ਼ਹੀਦਾਂ ਬੈਠੇ ਹੁੰਦੇ ਹਾਂ। ਬਾਬਾ ਦੀਪ ਸਿੰਘ ਜੀ ਦਾ ਇਹੋ ਜਿਹੀ ਚੀਜ਼ ਆ ਸਾਧ ਸੰਗਤ ਜੀ, ਘਰੇ ਚੌਂਕੜਾ ਮਾਰ ਲਓ ਗੁਰੂ ਦੇ ਪਿਆਰੇ, ਉਹ ਤਾਂ ਘਰ ਘਰ ਦਰਸ਼ਨ ਦੇ ਦਿੰਦੇ ਆ, ਰਾਹੇ ਪਾ ਦਿੰਦੇ ਆ ਸਾਧ ਸੰਗਤ ਜੀ, ਘਰ ਘਰ ਦਰਸ਼ਨ ਦੇ ਦਿੰਦੇ ਆ। ਇੱਕ ਸਾਧ ਸੰਗਤ ਜੀ ਮੈਂ ਬਰੇਲੀ ਵਾਲਿਓ ਹੋਰ ਬੇਨਤੀ ਕਰ ਦੇਵਾਂ, ਤੁਸੀਂ ਸਾਧ ਸੰਗਤ ਜੀ ਇਸ ਦੀਵਾਨ ਨੂੰ ਗਾਂਹ ਦੀ ਗਾਂਹ ਪਹੁੰਚਾਇਆ ਕਰੋ ਗੁਰੂ ਦੇ ਪਿਆਰਿਓ। ਕਈ ਤਾਂ ਸਾਧ ਸੰਗਤ ਜੀ ਦਾਸ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੁੰਦਾ ਸਾਧ ਸੰਗਤ ਜੀ, ਸਾਧ ਸੰਗਤ ਜੀ ਕਈਆਂ ਨੂੰ ਤਾਂ ਇਹ ਚੀਜ਼ਾਂ ਚੰਗੀਆਂ ਹੀ ਨਹੀਂ ਲੱਗਦੀਆਂ। ਉਹ ਸਾਧ ਸੰਗਤ ਜੀ ਸਬਸਕ੍ਰਾਈਬ ਅਨਸਬਸਕ੍ਰਾਈਬ ਕਰਦੇ ਸਾਧ ਸੰਗਤ ਜੀ, ਉਹ ਬਿਲਕੁਲ ਇਹਨੂੰ ਬਲੌਕ ਕਰ ਦਿੰਦੇ ਆ ਵੀ ਸਾਡੇ ਕੋਲੇ ਵੀਡੀਓ ਇਹੋ ਜਿਹੀ ਆਉਣੀ ਨਹੀਂ ਚਾਹੀਦੀ ਗੀ, ਕਿਉਂਕਿ ਉਹਨਾਂ ਨੂੰ ਸਾਧ ਸੰਗਤ ਜੀ ਗੁਰੂ ਘਰ ਦੀਆਂ ਸਾਧ ਸੰਗਤ ਜੀ ਇਹ ਜੋ ਮਹਿਮਾ ਵਡਿਆਈਆਂ ਚੰਗੀਆਂ ਨਹੀਂ ਲੱਗਦੀਆਂ। ਅਤੇ ਕਈ ਸਾਧ ਸੰਗਤ ਜੀ ਮੁਬਾਰਕ ਦਿੰਦੇ ਕਿ ਬਾਬਾ ਜੀ ਤੁਹਾਡੀ ਉਮਰ ਲੰਬੀ ਹੋਵੇ, ਤੁਸੀਂ ਸਾਨੂੰ ਬਾਬਾ ਜੀ ਦੇ ਨਾਲ ਜੋੜਦੇ ਆ। ਸਾਧ ਸੰਗਤ ਜੀ ਜਿਹੋ ਜਿਹੀ ਆਪਾਂ ਸੰਗਤ ਕਰਦੇ ਹਾਂ ਉਹੋ ਜਿਹਾ ਸਾਡੇ 'ਤੇ ਅਸਰ ਹੁੰਦਾ ਗੁਰੂ ਦੇ ਪਿਆਰਿਓ। ਜਿਹੋ ਜਿਹੀ ਅਸੀਂ ਸੰਗਤ ਕਰਦੇ ਹਾਂ ਸਾਧ ਸੰਗਤ ਜੀ, ਉਹੋ ਜਿਹਾ ਹੀ ਅਸਰ ਹੁੰਦੇ ਆ। ਤੁਸੀਂ ਦੋ ਬੱਚੇ ਲੈ ਲਓ ਸਾਧ ਸੰਗਤ ਜੀ, ਇੱਕ ਬੱਚੇ ਨੂੰ ਗੁਰੂ ਦੇ ਪਿਆਰਿਓ ਤੁਸੀਂ ਸਭ ਕੁਛ ਦਿਓ, ਮੋਬਾਇਲ ਦਿਓ ਲੈ ਕੇ ਸਾਧ ਸੰਗਤ ਜੀ, ਕੋਈ LCD ਲਾ ਲਓ ਘਰੇ, ਲੈ ਪੁੱਤ ਤੇਰੇ ਵਾਸਤੇ LCD ਲਿਆਂਦੀ ਹੈ, ਕਾਰਟੂਨ ਵੇਖ ਲਾ, ਫਿਲਮਾਂ ਵੇਖ ਲਾ, ਨਾਟਕ ਵੇਖ ਲਾ। ਇੱਕ ਬੱਚੇ ਨੂੰ ਸਾਧ ਸੰਗਤ ਜੀ ਮੋਬਾਇਲ ਨਾ ਲੈ ਕੇ ਦਿਓ, TV ਅੱਗੇ ਨਾ ਸਾਧ ਸੰਗਤ ਜੀ, TV ਤਾਂ ਘਰ 'ਚ ਹੋਣਾ ਨਹੀਂ ਚਾਹੀਦਾ, LCD ਨਹੀਂ ਘਰੇ ਹੋਣੀ ਚਾਹੀਦੀ ਗੀ। ਜੇ ਹੋਵੇ ਤਾਂ ਸਾਧ ਸੰਗਤ ਜੀ ਉਹ 'ਤੇ ਗੁਰਬਾਣੀ ਦੇ ਹੀ ਜਾਪ ਲੱਗੇ ਹੋਣ ਸਾਧ ਸੰਗਤ ਜੀ। ਅਤੇ ਦੇਖੋ ਸਾਧ ਸੰਗਤ ਜੀ ਉਹਨਾਂ ਦੋਨਾਂ ਬੱਚਿਆਂ ਦਾ ਪ੍ਰਭਾਵ। ਇੱਕ ਸਾਧ ਸੰਗਤ ਜੀ ਇੱਕ ਨੂੰ ਲੋਕੀ ਸੰਤ ਕਹਿ ਕੇ ਬੁਲਾਉਣਗੇ ਅਤੇ ਇੱਕ ਨੂੰ ਲੋਕੀ ਮਨਮੁਖ ਕਹਿ ਕੇ ਬੁਲਾਉਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਸਾਧ ਸੰਗਤ ਜੀ ਅਸਰ ਹੋ ਜਾਂਦਾ ਬਾਣੀ ਦਾ ਸਾਧ ਸੰਗਤ ਜੀ, ਬਾਣੀ ਵਿੱਚ ਨਸ਼ਾ ਗੁਰੂ ਦੇ ਪਿਆਰਿਓ। ਤਾਂ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਬਰੇਲੀ ਦੀ ਸੰਗਤ ਨੂੰ, ਕਿ ਤੁਸੀਂ ਵੱਧ ਤੋਂ ਵੱਧ ਭਾਈ ਇਹ ਵੀਡੀਓ ਨੂੰ ਗਾਂਹ ਦੀ ਗਾਂਹ ਪਹੁੰਚਾਉਣਾ। ਅਤੇ ਸਾਧ ਸੰਗਤ ਜੀ ਜੋ ਮੈਂ ਬੇਨਤੀ ਕਰਨ ਲੱਗਾ ਉਹ ਜ਼ਰੂਰ ਸੁਣਿਓ। ਸਾਧ ਸੰਗਤ ਜੀ ਜਿੰਨੇ ਵੀ ਤੁਹਾਡੇ ਗੁਰਦੁਆਰਾ ਸਾਹਿਬ ਹੈ, ਬਾਜ਼ਾਰਾਂ ਦੇ ਵਿੱਚ ਹੈ, ਸ਼ਹਿਰਾਂ ਦੇ ਵਿੱਚ ਹੈ, ਪਿੰਡਾਂ ਦੇ ਵਿੱਚ ਹੈ ਗੁਰੂ ਘਰ, ਉਹਨਾਂ ਗੁਰੂ ਘਰਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਆ ਸਾਧ ਸੰਗਤ ਜੀ ਸਾਡੇ ਸਤਿਕਾਰਯੋਗ ਬਹੁਤ ਪਿਆਰੇ ਸਾਧ ਸੰਗਤ ਜੀ, ਮੈਂ ਤਾਂ ਉਹਨਾਂ ਨੂੰ ਸੰਤ ਕਹਿੰਦਾ ਹੁੰਦਾ ਗੁਰੂ ਦੇ ਪਿਆਰੋ, ਗ੍ਰੰਥੀ ਸਿੰਘਾਂ ਨੂੰ ਮੈਂ ਸੰਤ ਸਮਝਦਾ, ਉਹਨਾਂ ਦਾ ਬਹੁਤ ਸਤਿਕਾਰ ਕਰਦਾ ਦਾਸ ਸਾਧ ਸੰਗਤ ਜੀ, ਗ੍ਰੰਥੀ ਸਿੰਘਾਂ ਦਾ ਬਹੁਤ ਸਤਿਕਾਰ ਕਰਦਾ। ਉਹਨਾਂ ਨੂੰ ਇੱਕੋ ਹੀ ਬੇਨਤੀ ਕਰਨੀ ਸਾਧ ਸੰਗਤ ਜੀ ਦਾਸ ਵੱਲੋਂ ਗੁਰੂ ਦੇ ਪਿਆਰਿਓ, ਜਿਹੜੀ ਅਸੀਂ ਅਰਦਾਸ ਕਰਦੇ ਹਾਂ ਨਾ ਸਾਧ ਸੰਗਤ ਜੀ ਨਿਤਨੇਮ ਦੀ, ਸੁਬਾਹ ਔਰ ਸ਼ਾਮ ਦੀ ਸਾਧ ਸੰਗਤ ਜੀ, ਜਾਂ ਦੁਪਹਿਰੇ ਵੀ ਸਾਧ ਸੰਗਤ ਜੀ ਕਿਸੇ ਦੀ ਅਰਦਾਸ ਕਰਦੇ ਹਾਂ ਕੋਈ ਸਾਧ ਸੰਗਤ ਜੀ, ਜਾਂ ਅਸੀਂ ਲਾਵਾਂ ਦੀ ਅਰਦਾਸ ਬੇਨਤੀ ਕਰਦੇ ਹਾਂ। ਇਹ ਅਰਦਾਸ ਸਾਧ ਸੰਗਤ ਜੀ ਤਿੰਨੇ ਟਾਈਮ ਦੀ ਜਿਹੜੀ ਹੁੰਦੀ ਹੈ, ਜੇ ਲਾਵਾਂ ਦੀ ਜਾਂ ਸੁਬਾਹ ਜਾਂ ਸ਼ਾਮ ਸਾਧ ਸੰਗਤ ਜੀ ਨਿਤਨੇਮ ਦੀ ਅਰਦਾਸ, ਇਹਨੂੰ ਸਾਧ ਸੰਗਤ ਜੀ ਤੁਸੀਂ ਗੁਪਤ ਕਰਿਆ ਕਰੋ, ਸਪੀਕਰ ਵਿੱਚ ਨਾ ਕਰਿਆ ਕਰੋ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂ ਗੁਰੂ ਦੇ ਪਿਆਰਿਓ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਬੱਬਰ ਖਾਲਸਾ ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੇ ਸਾਧ ਸੰਗਤ ਜੀ ਇਹ ਇੱਕ ਲਹਿਰ ਪੈਦਾ ਕੀਤੀ ਸੀਗੀ ਕਿ ਕੋਈ ਵੀ ਅਰਦਾਸ ਭਾਈ ਜਿਹੜੀ ਹੈਗੀ ਆ ਉਹ ਗੁਪਤ ਕਰਨੀ ਆ।
ਉਹ ਗੁਪਤ ਕਰਨੀ, ਸਪੀਕਰ ਦੇ ਵਿੱਚ ਨਹੀਂ ਕਰਨੀ। ਸਾਧ ਸੰਗਤ ਜੀ, ਹੁਣ ਉਹਨਾਂ ਨੂੰ ਛੱਡ ਕੇ ਆਪਾਂ ਆਪਣੇ ਵਿੱਚ ਸੋਚੀਏ ਸਾਧ ਸੰਗਤ ਜੀ, ਜਦੋਂ ਅਸੀਂ ਅਰਦਾਸ ਸਪੀਕਰ ਦੇ ਵਿੱਚ ਕਰਦੇ ਹੁੰਦੇ ਸਾਧ ਸੰਗਤ ਜੀ, ਕੋਈ ਮਾਈ ਸਾਧ ਸੰਗਤ ਜੀ ਆਪਣੇ ਸਿਰ ਦੇ ਉੱਤੇ ਗੋਹਾ ਢੋਈ ਜਾਂਦੀ ਹੁੰਦੀ ਹੈ ਸਾਧ ਸੰਗਤ ਜੀ, ਮੱਝਾਂ ਦਾ ਗੋਹਾ ਹੁੰਦਾ। ਕੋਈ ਸਾਧ ਸੰਗਤ ਜੀ ਲੈਟਰਿੰਗ ਦੇ ਵਿੱਚ ਬੈਠਾ ਹੁੰਦਾ ਸਾਧ ਸੰਗਤ ਜੀ, ਕੋਈ ਸਾਧ ਸੰਗਤ ਜੀ ਉਸ ਤਰ੍ਹਾਂ ਕੋਈ ਜਰਦਾ ਮਲੀ ਜਾਂਦਾ, ਕੋਈ ਸਿਗਰਟ ਪੀ ਜਾਂਦਾ ਸਾਧ ਸੰਗਤ ਜੀ, ਕੋਈ ਨੰਗਾ ਸਿਰ, ਕੋਈ ਕਿੱਧਰ ਸਾਧ ਸੰਗਤ ਜੀ, ਕੋਈ ਡੀਜੇ ਲਾਈ ਬੈਠਾ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਜਦੋਂ ਅਰਦਾਸ ਸਾਧ ਸੰਗਤ ਜੀ ਹੋਵੇ, ਉਹ ਗੁਪਤ ਹੋਵੇ, ਉਹ ਗੁਪਤ ਹੋਵੇ, ਕਿਉਂਕਿ ਅਰਦਾਸ ਤਾਂ ਸਾਧ ਸੰਗਤ ਜੀ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਬੰਦੇ ਦੇ ਕੰਨਾਂ ਦੇ ਵਿੱਚ ਪਵੇ ਨਾ। ਸਾਧ ਸੰਗਤ ਜੀ, ਮੈਂ ਇੱਕ ਹੋਰ ਬੇਨਤੀ ਕਰਾਂ, ਜਿਹੜੀ ਸੰਗਤ ਗੁਰੂ ਘਰ ਦੇ ਵਿੱਚ ਆਉਂਦੀ ਹੈ, ਜੇ ਤੁਸੀਂ ਗੁਰੂ ਘਰ ਦੇ ਗੇਟ ਦੇ ਵਿੱਚ ਹੀ ਆ ਨਾ ਸਾਧ ਸੰਗਤ ਜੀ, ਅਰਦਾਸ ਬੇਨਤੀ ਸ਼ੁਰੂ ਹੋ ਗਈ, ਸਾਧ ਸੰਗਤ ਜੀ ਗੇਟ ਦੇ ਵਿੱਚ ਹੀ ਖੜ੍ਹ ਜਾਓ, ਬਸ ਅੱਗੇ ਨਾ ਜਾਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿੰਨਾ ਚਿਰ ਅਰਦਾਸ ਸਾਧ ਸੰਗਤ ਜੀ ਅਰਦਾਸ ਦੀ ਸਮਾਪਤੀ ਨਹੀਂ ਹੁੰਦੀ, ਤੁਸੀਂ ਪੈਰ ਨਾ ਪੱਟੋ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਦੇ ਸਾਧ ਸੰਗਤ ਜੀ ਉਹਨਾਂ ਦੇ ਬੋਲ ਸੁਣੋ, ਅਰਦਾਸ ਬੇਨਤੀ ਸੁਣੋ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ, ਦੂਜੀ ਬੇਨਤੀ ਇਹ ਹੈ ਕਿ ਜਦੋਂ ਵੀ ਅਰਦਾਸ ਬੇਨਤੀ ਹੋਵੇ, ਹੁਕਮਨਾਮਾ ਹੋਵੇ, ਹੁਕਮਨਾਮੇ ਦੀ ਸਮਾਪਤੀ ਤੱਕ, ਅਰਦਾਸ ਤੋਂ ਲੈ ਕੇ ਹੁਕਮਨਾਮੇ ਦੀ ਸਮਾਪਤੀ ਤੱਕ ਕਿਸੇ ਵੀ ਬਾਈ ਭਾਈ ਨੇ, ਮਾਈ ਭਾਈ ਨੇ ਸਾਧ ਸੰਗਤ ਜੀ ਝਾੜੂ ਦੀ ਸੇਵਾ ਨਹੀਂ ਕਰਨੀ ਗੀ। ਉੱਥੇ ਹੀ ਝਾੜੂ ਛੱਡ ਦੇਣਾ ਸਾਧ ਸੰਗਤ ਜੀ। ਜਦੋਂ ਅਰਦਾਸ ਸ਼ੁਰੂ ਹੋ ਗਈ, ਹੁਕਮਨਾਮੇ ਤੱਕ, ਹੁਕਮਨਾਮੇ ਤੱਕ ਸਾਧ ਸੰਗਤ ਜੀ ਕਿਸੇ ਨੇ ਝਾੜੂ ਨਹੀਂ ਮਾਰਨਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਉੱਥੇ ਹੀ ਛੱਡ ਦੇਣੇ ਆ। ਜੇ ਕੋਈ ਬੀਬੀਆਂ ਮਾਈਆਂ ਸਾਧ ਸੰਗਤ ਜੀ, ਭਾਈ ਕੋਈ ਬਰਤਨਾਂ ਦੀ ਸੇਵਾ ਕਰਦਾ, ਬਰਤਨ ਮਾਂਜਦੇ ਸਾਧ ਸੰਗਤ ਜੀ, ਸਾਫ਼ ਕਰਦੇ ਆ, ਉਹਨਾਂ ਨੂੰ ਵੀ ਸਾਧ ਸੰਗਤ ਜੀ ਬੇਨਤੀ ਹੈ ਕਿ ਜਦ ਤੱਕ ਅਰਦਾਸ ਨਹੀਂ ਹੁੰਦੀ, ਸਮਾਪਤੀ ਨਹੀਂ ਹੁੰਦੀ ਅਰਦਾਸ ਦੀ, ਹੁਕਮਨਾਮਾ ਨਹੀਂ ਹੁੰਦਾ ਗਾ, ਓਨਾ ਚਿਰ ਬਰਤਨ ਵੀ ਨਹੀਂ ਸਾਫ਼ ਆਪਣੇ ਕਰਨੇ। ਇਹ ਸਾਧ ਸੰਗਤ ਜੀ ਤੁਸੀਂ ਜ਼ਰੂਰ ਗੱਲ ਨੂੰ ਨੋਟ ਕਰਿਓ ਸਾਧ ਸੰਗਤ ਜੀ, ਕਿਉਂਕਿ ਇਹ ਅਰਦਾਸ ਇੱਕ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਖੜ੍ਹ ਕੇ ਕਰਨ ਵਾਲੀ ਹੁੰਦੀ। ਸਾਧ ਸੰਗਤ ਜੀ, ਜਦੋਂ ਅਰਦਾਸ ਦਾ ਟਾਈਮ ਹੁੰਦਾ, ਹੁਕਮਨਾਮੇ ਦਾ ਟਾਈਮ ਹੁੰਦਾ, ਉਦੋਂ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਸਾਧ ਸੰਗਤ ਜੀ ਇੱਕੋ ਟਾਈਮ 'ਤੇ ਅਡੋਲ ਖੜ੍ਹ ਜਾਂਦੀਆਂ, ਘੋੜਿਆਂ ਸਮੇਤ ਖੜ੍ਹ ਜਾਂਦੀਆਂ, ਬਰਛੇ ਲੈ ਕੇ ਖੜ੍ਹ ਜਾਂਦੇ ਸਾਧ ਸੰਗਤ ਜੀ। ਕਈ ਬੀਬੀਆਂ ਵਿੱਚੋਂ ਝਾੜੂ ਮਾਰਦੇ ਰਹਿੰਦੀਆਂ ਸਾਧ ਸੰਗਤ ਜੀ ਅਰਦਾਸ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਰਦਾਸ ਹੋਈ ਜਾਂਦੀ ਹੈ। ਸਾਧ ਸੰਗਤ ਜੀ, ਉਦੋਂ ਸ਼ਹੀਦਾਂ ਸਿੰਘਾਂ ਨੇ ਸਾਧ ਸੰਗਤ ਜੀ ਪੈਰ ਨਹੀਂ ਪੱਟਣਾ ਹੁੰਦਾ ਗਾ ਵੀ ਇਹ ਮਾਈ ਅਰਦਾਸ ਹੋਈ ਜਾਂਦੀ ਹੈ, ਝਾੜੂ ਮਾਰੀ ਜਾਂਦੀ, ਅਸੀਂ ਪਾਸੇ ਹੋ ਜਾਈਏ। ਉਹ ਉੱਥੇ ਹੀ ਖੜ੍ਹੇ ਹੁੰਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਵਾਲੀਆਂ ਸੰਗਤਾਂ ਸਾਧ ਸੰਗਤ ਜੀ ਵੱਧ ਤੋਂ ਵੱਧ ਪਿਆਰ ਕਰੋ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ ਸਾਧ ਸੰਗਤ ਜੀ, ਨਾ ਕਿਸੇ ਦੀਆਂ ਚੌਂਕੀਆਂ ਭਰੋ ਸਾਧ ਸੰਗਤ ਜੀ। ਇੱਥੇ 5 ਹਾਜ਼ਰੀਆਂ ਭਰ ਜਾਓ, 10 ਹਾਜ਼ਰੀਆਂ ਭਰ ਜਾਓ ਸਾਧ ਸੰਗਤ ਜੀ, ਨਾ ਗੁਰੂ ਦੇ ਪਿਆਰਿਓ ਇਹੋ ਜਿਹੇ ਕੰਮਾਂ 'ਚ ਪਾਓ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਾਧ ਸੰਗਤ ਜੀ ਕੋਈ ਨਹੀਂ। ਸਾਧ ਸੰਗਤ ਜੀ, ਨਾਲੇ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਅਤੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਹੁਣ ਵੇਖੋ ਆਪਾਂ ਸਾਧ ਸੰਗਤ ਜੀ, ਬਾਣੀ ਵਿੱਚ ਲਿਖਿਆ ਹੋਇਆ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਜੇ ਗੁਰੂ ਨਾਨਕ ਨੂੰ ਸਾਧ ਸੰਗਤ ਜੀ ਅਸੀਂ ਵੱਡਾ ਕਹਿੰਦੇ ਹਾਂ, ਫਿਰ ਚੌਂਕੀਆਂ ਕਾਹਤੋਂ ਭਰਦੇ ਹਾਂ? ਜੇ ਚੌਂਕੀਆਂ ਭਰਨੀਆਂ ਤੇ ਤੂੰ ਗੁਰੂ ਘਰ 'ਚ ਚਲਾ ਜਾਇਆ ਕਰ। ਜੇ ਇਦੋਂ ਵੀ ਤੂੰ ਬਿਹਤਰ ਕੰਮ ਕਰਨਾ, ਗੁਰੂ ਨੂੰ ਖੁਸ਼ ਕਰਨਾ, ਆਪਣੇ ਘਰ ਦੇ ਵਿੱਚ ਹੀ ਚੌਂਕੜਾ ਮਾਰ ਲਿਆ ਕਰ ਸਾਧ ਸੰਗਤ ਜੀ। ਉਹ ਗੁਰੂ ਤੈਨੂੰ ਵੇਖਦੇ ਆ, ਗੁਰੂ ਤੈਨੂੰ ਵੇਖਦੇ ਆ ਸਾਧ ਸੰਗਤ ਜੀ। ਆਓ ਬਰੇਲੀ ਵਾਲਿਓ, ਸਮਾਂ ਹੋ ਗਿਆ ਸਾਧ ਸੰਗਤ ਜੀ, ਵਿਚਾਰਾਂ ਤਾਂ ਬਹੁਤ ਸੀਗੀਆਂ ਸਾਧ ਸੰਗਤ ਜੀ, ਦਿਲ ਕਰਦਾ ਵੀ ਹੋਰ ਵੀ ਕਰੀਏ ਗੁਰੂ ਦੇ ਪਿਆਰਿਓ, ਪਰ ਸਾਧ ਸੰਗਤ ਜੀ ਜਿੰਨਾ ਪਰਮਾਤਮਾ ਟਾਈਮ ਲੈਂਦੇ ਆ ਆਪਾਂ ਓਨਾ ਦਈਏ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪੁੰਨ ਬਣਾਇਆ ਕਰੋ। ਜਿਹੜੇ ਚੈਨਲ ਹੀ ਸਾਧ ਸੰਗਤ ਜੀ ਲੌਕ ਕਰਦੇ ਆ, ਬਲੌਕ ਕਰਦੇ ਆ ਸਾਧ ਸੰਗਤ ਜੀ, ਉਹਨਾਂ ਦੇ ਕਰਮ ਸਾਧ ਸੰਗਤ ਜੀ ਤੁਸੀਂ ਮਾੜੇ ਨਾ ਕਹੋ, ਮਹਾ ਮਾੜੇ ਕਰਮ ਆ ਉਹਨਾਂ ਦੇ, ਮਹਾ ਮਾੜੇ। ਕਿਉਂ ਸਾਧ ਸੰਗਤ ਜੀ, ਜਿਨ੍ਹਾਂ ਨੇ ਆਪ ਨਹੀਂ ਸੁਣਨਾ ਉਹ ਗਾਂਹ ਕਿੱਥੋਂ ਭੇਜਣਗੇ? ਤੇ ਕਈ ਸਾਧ ਸੰਗਤ ਜੀ ਜਿਵੇਂ ਪਾਣੀ ਨੂੰ ਕੋਈ ਬੰਦਾ ਤਰਸਦਾ ਨਾ, ਪਾਣੀ, ਹਾਏ ਪਾਣੀ, ਕੋਈ ਪਾਣੀ ਮਿਲ ਜੇ ਮੈਨੂੰ, ਮੈਨੂੰ ਪਾਣੀ ਮਿਲ ਜੇ ਤੇ ਜਾਂ ਮੈਨੂੰ ਪ੍ਰਸ਼ਾਦਾ ਮਿਲ ਜੇ। ਸਾਧ ਸੰਗਤ ਜੀ ਪਾਣੀ ਵਾਲੇ ਨੂੰ ਪਾਣੀ ਮਿਲ ਜਾਂਦਾ, ਪ੍ਰਸ਼ਾਦੇ ਵਾਲੇ ਨੂੰ ਪ੍ਰਸ਼ਾਦਾ ਮਿਲ ਜਾਂਦਾ। ਸਾਧ ਸੰਗਤ ਜੀ ਉਹ ਬੜਾ ਖੁਸ਼ ਹੁੰਦਾ, ਉਹ ਬੜਾ ਖੁਸ਼ ਹੋ ਜਾਂਦਾ। ਜਦੋਂ ਤੁਸੀਂ ਸਾਧ ਸੰਗਤ ਜੀ ਦੀਵਾਨ ਨੂੰ ਅੱਗੇ ਪਹੁੰਚਾਉਂਦੇ ਆ ਸਾਧ ਸੰਗਤ ਜੀ, ਕੋਈ ਟੁੱਟਿਆ ਬੰਦਾ, ਕੋਈ ਰੋਂਦਾ ਕੁਰਲਾਉਂਦਾ ਬੰਦਾ ਜਦੋਂ ਸੁਣਦਾ, ਉਹਦਾ ਮਨ ਸ਼ਾਂਤ ਹੋ ਜਾਂਦਾ, ਉਹ ਸ਼ਹੀਦਾਂ ਬਾਰੇ ਜਾਣ ਜਾਂਦਾ, ਉਹ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਨੂੰ ਜਾਣ ਜਾਂਦਾ। ਤੇ ਸਾਧ ਸੰਗਤ ਜੀ ਜਦੋਂ ਉਹ ਠੀਕ ਹੋ ਜਾਂਦਾ, ਉਹ ਖੁਸ਼ ਹੋ ਜਾਂਦਾ। ਤੇ ਸਾਧ ਸੰਗਤ ਜੀ ਉਹ ਬਾਬਾ ਦੀਪ ਸਿੰਘ ਜੀ ਨੂੰ ਤਾਂ ਸਾਧ ਸੰਗਤ ਜੀ ਧੰਨ ਕਹਿੰਦਾ ਹੀ ਕਹਿੰਦਾ, ਪਰ ਬਾਬਾ ਦੀਪ ਸਿੰਘ ਜੀ ਤੋਂ ਪਹਿਲਾਂ ਸਾਧ ਸੰਗਤ ਜੀ ਤੁਹਾਡੇ ਲਈ ਅਰਦਾਸ ਬੇਨਤੀ ਕਰਦਾ ਕਿ ਧੰਨ ਆ ਉਹ ਪ੍ਰੇਮੀ, ਧੰਨ ਆ ਉਹ ਭੈਣ, ਧੰਨ ਆ ਉਹ ਮਾਤਾ ਜਿਹਨੇ ਮੇਰੇ ਤੱਕ ਇਹ ਦੀਵਾਨ ਭੇਜਿਆ, ਉਹ ਜਿਉਂਦੀ ਰਵੇ, ਉਹਦੀ ਉਮਰ ਲੰਬੀ ਹੋਵੇ। ਐਂ ਦੁਆਵਾਂ ਮਿਲਦੀਆਂ, ਐਂ ਦੁਆਵਾਂ ਮਿਲਦੀਆਂ। ਜਿਵੇਂ ਸਾਧ ਸੰਗਤ ਜੀ ਹੁਣ ਤੁਸੀਂ ਬਰੇਲੀ ਦੇ ਵਿੱਚ ਸਾਧ ਸੰਗਤ ਜੀ ਭਾਈ ਜੁਗਰਾਜ ਸਿੰਘ ਜੀ ਨੇ ਦਾਸ ਦੇ ਨਾਲ ਕਨੈਕਟ ਕਰਕੇ ਸਾਧ ਸੰਗਤ ਜੀ ਆਪ ਜੀ ਦੇ ਦਰਸ਼ਨ ਕਰਵਾਏ ਆ, ਦੀਵਾਨ ਲਵਾਏ ਆ। ਅੱਜ ਸਾਧ ਸੰਗਤ ਜੀ ਕਿੰਨੇ ਦੁਨੀਆ ਸਾਧ ਸੰਗਤ ਜੀ ਖੁਸ਼ ਹੈ। ਸਾਰੇ ਹੀ ਕਹਿੰਦੇ ਸਾਧ ਸੰਗਤ ਜੀ ਭਾਈ ਜਗਰਾਜ ਸਿੰਘ ਜੀ ਦੇ ਧੰਨਵਾਦ, ਭਾਈ ਜਗਰਾਜ ਸਿੰਘ ਦਾ ਧੰਨਵਾਦ, ਪਰਿਵਾਰ ਨੂੰ ਵਧਾਈਆਂ ਦੇਈ ਜਾਂਦੇ ਆ, ਇੱਧਰ ਦੇਈ ਜਾਂਦੇ ਆ। ਸਾਧ ਸੰਗਤ ਜੀ ਇੰਨਾ ਤਾਂ ਲੋਕੀ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਕਰਦੇ ਜਿੰਨਾ ਭਾਈ ਸਾਧ ਸੰਗਤ ਜਗਰਾਜ ਸਿੰਘ ਦਾ ਕਰੀ ਜਾਂਦੇ ਲੋਕੀ। ਜਿੰਨਾ ਜਗਰਾਜ ਸਿੰਘ ਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦੇ ਸਾਧ ਸੰਗਤ ਜੀ, ਇੰਨਾ ਤਾਂ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਕਰਦੇ, ਇਹ ਬਾਬਾ ਦੀਪ ਸਿੰਘ ਦਾ ਨਹੀਂ ਕਰਦੇ ਸਾਧ ਸੰਗਤ ਜੀ। ਕਿਉਂਕਿ ਇਸ ਕਰਕੇ ਸਾਧ ਸੰਗਤ ਜੀ ਜ਼ਿਆਦਾ ਧੰਨਵਾਦ ਕਰਦੇ ਆ ਬਾਬਾ ਦੀਪ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ। ਜਿਹੜੇ ਇਹੋ ਜਿਹੇ ਕੰਮ ਕਰਦੇ ਉਹਨਾਂ ਨੂੰ ਵਡਿਆਈਆਂ ਜ਼ਿਆਦਾ ਦੇ ਦਿੰਦੇ ਆ, ਉਹਨਾਂ ਨੂੰ ਵਡਿਆ ਦਿੰਦੇ ਆ, ਵਡਿਆਈਆਂ ਦਿੰਦੇ ਆ। ਇਸ ਕਰਕੇ ਭਾਈ ਜਗਰਾਜ ਸਿੰਘ ਵਰਗਿਆਂ ਦੀਆਂ ਸਾਧ ਸੰਗਤ ਜੀ ਵਡਿਆਈਆਂ ਹੁੰਦੀਆਂ। ਇਹਨਾਂ ਨੇ ਸਾਧ ਸੰਗਤ ਜੀ ਦਰਸ਼ਨ ਕਰਵਾਏ ਆ। ਪਰਮਾਤਮਾ ਨੇ ਲੁਕੋ ਕੇ ਵੀ ਕੁਛ ਨਹੀਂ ਰੱਖਣਾ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦਾ ਖੰਡੇ ਦੀ ਲਿਸ਼ਕ ਵੱਜਦੀ ਰਹੂਗੀ ਸਾਧ ਸੰਗਤ ਜੀ ਇਹਨਾਂ ਦੇ ਘਰ ਦੇ ਵਿੱਚ ਗੁਰੂ ਦੇ ਪਿਆਰਿਓ। ਆਉਂਦੇ ਸਾਲ ਤੱਕ ਤੁਸੀਂ ਦੇਖੋ ਸਾਧ ਸੰਗਤ ਜੀ, ਇੱਥੇ ਜਿੱਥੇ ਆਪਾਂ ਦੀਵਾਨ ਲਾਏ ਆ ਗੁਰੂ ਦੇ ਪਿਆਰਿਓ, ਇਹਨਾਂ ਦਾ ਘਰ ਦੇਖੋ ਸਾਧ ਸੰਗਤ ਜੀ, ਆਉਂਦੇ ਸਾਲ ਤੱਕ ਦੇਖੋ ਸਾਧ ਸੰਗਤ ਜੀ ਇੱਥੇ ਕੀ ਰੰਗ ਰੂਪ ਲੱਗਦੇ ਗੁਰੂ ਦੇ ਪਿਆਰਿਓ। ਪੈਰ ਧਰਨ ਦੀ ਜਗ੍ਹਾ ਨਹੀਂ ਰਹਿਣੀ ਸਾਧ ਸੰਗਤ ਜੀ। ਅੱਜ ਵੀ ਬਹੁਤ ਸਾਰਾ ਇਕੱਠ ਆ ਸਾਧ ਸੰਗਤ ਜੀ।
ਤੋ ਆਓ ਸਾਧ ਸੰਗਤ ਜੀ, ਸਮਾਪਤੀ ਵਾਲੇ ਪਾਸੇ ਜਾਈਏ। ਤੋ ਧੰਨਵਾਦ ਸਾਧ ਸੰਗਤ ਜੀ ਬਰੇਲੀ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ ਇੱਥੇ, ਔਰ ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਦੇ ਧੰਨਵਾਦ ਸਾਧ ਸੰਗਤ ਜੀ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਖਾਤਾ ਘੁਲਾ ਕੇ ਆਪਣੇ ਪੁੰਨ ਜਮ੍ਹਾਂ ਕਰਾਓ ਸਾਧ ਸੰਗਤ ਜੀ। ਫਿਰ ਕੀ ਮਿਲੂਗਾ ਸਾਧ ਸੰਗਤ ਜੀ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਇੱਥੇ ਹੀ ਸਮਾਪਤੀ ਕਰਦੇ ਹਾਂ। ਔਰ ਸਾਧ ਸੰਗਤ ਜੀ, ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਿਆ ਜੋ ਕਿ ਦਾਸ ਤੇ ਵੀ ਸਾਧ ਸੰਗਤ ਜੀ ਮਿਹਰ ਭਰਿਆ ਹੱਥ ਰਵੇ, ਸੰਗਤਾਂ ਦਾ ਪਿਆਰ ਰਵੇ, ਸੰਗਤਾਂ ਦਾ ਸੰਯੋਗ ਰਵੇ। ਸਾਧ ਸੰਗਤ ਜੀ, ਬਹੁਤ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਬਾਬਾ ਦੀਪ ਸਿੰਘ ਜੀ ਦੀਆਂ ਸੰਗਤਾਂ ਬਹੁਤ ਪਿਆਰ ਕਰਦੀਆਂ, ਬਹੁਤ ਜ਼ਿਆਦਾ ਪਿਆਰ ਕਰਦੀਆਂ ਸਾਧ ਸੰਗਤ ਜੀ। ਧੰਨ ਹੈ ਬਾਬਾ ਦੀਪ ਸਿੰਘ ਜੀ ਨੂੰ ਮੰਨਣ ਵਾਲੀਆਂ ਸੰਗਤਾਂ, ਧੰਨ ਹੈ ਬਾਬਾ ਦੀਪ ਸਿੰਘ ਜੀ ਨੂੰ ਮੰਨਣ ਵਾਲੀਆਂ ਸੰਗਤਾਂ। ਸਾਧ ਸੰਗਤ ਜੀ, ਥੋੜ੍ਹਾ ਜਿਹਾ ਦਾਸ ਸਾਧ ਸੰਗਤ ਜੀ ਦੱਸ ਦੇਵੇ, ਕਿਰਾਏ ਤੇ ਰਹਿੰਦੇ ਆ, ਕਦੀ ਟਾਈਮ ਆਊਗਾ ਸਾਧ ਸੰਗਤ ਜੀ, ਤੁਸੀਂ ਸਾਧ ਸੰਗਤ ਜੀ, ਸਾਧ ਸੰਗਤ ਜੀ, ਤੁਹਾਡੇ ਇੱਕ ਇੱਕ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਵਾਸਾ ਹੈ। ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਖੰਡੇ ਵਾਲਾ ਬਾਪੂ, ਖੰਡੇ ਵਾਲਾ ਬਾਪੂ ਐਂ ਕਰਦੇ ਆ, ਤੁਹਾਡੀ ਰਸਨਾ ਤੇ ਬਾਬਾ ਜੀ ਆ ਜਾਂਦੇ ਆ। ਤੇ ਮੈਨੂੰ ਪਤਾ ਸਾਧ ਸੰਗਤ ਜੀ, ਸੰਗਤ ਨੇ ਕਿਰਪਾ ਕਰਨੀ ਹੈ। ਤੁਸੀਂ ਬਾਬਾ ਦੀਪ ਸਿੰਘ ਜੀ ਦਾ ਰੂਪ ਹੋ, ਬਹੁਤ ਵਡਿਆਈ ਤੁਸੀਂ ਕਰਦੇ ਹੋ ਸਾਧ ਸੰਗਤ ਜੀ ਬਾਬਾ ਜੀ ਦੀ, ਤੇ ਦਾਸ ਨੂੰ ਵੀ ਮਾਣ ਸਤਿਕਾਰ ਦਿੰਦੇ ਆ। ਦਾਸ ਸਾਧ ਸੰਗਤ ਜੀ ਕਿਰਾਏ ਤੇ ਰਹਿੰਦਾ, ਕਦੀ ਤੁਹਾਡੀ ਸੰਗਤ ਦੀ ਕਿਤੇ ਸਾਧ ਸੰਗਤ ਜੀ ਕਿਤੇ ਮੌਜ ਹੋ ਗਈ, ਤੁਹਾਡਾ ਪਿਆਰ ਸਾਧ ਸੰਗਤ ਜੀ ਇੰਨਾ ਕੁ ਮਿਲ ਗਿਆ, ਤੇ ਸਾਧ ਸੰਗਤ ਜੀ ਹੋ ਸਕਦਾ ਕਿਤੇ ਦੋ ਮਰਲੇ ਜਗ੍ਹਾ ਵੀ ਦਾਸ ਨੂੰ ਮਿਲ ਜਾਵੇ, ਕਿਰਾਇਆਂ ਤੋਂ ਬਚ ਜਾਈਏ ਸਾਧ ਸੰਗਤ ਜੀ। ਤੋ ਇੰਨੀ ਬੇਨਤੀ ਕਰਨੀ ਕਿ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਸਾਡੇ ਤੇ ਵੀ ਮਿਹਰ ਭਰੇ ਹੱਥ ਰੱਖਣ। ਸੰਗਤ ਜੀ, ਤੁਸੀਂ ਵੀ ਮਿਹਰ ਭਰਿਆ ਹੱਥ ਰੱਖਣਾ ਸਾਧ ਸੰਗਤ ਜੀ। ਤੇ ਤੁਸੀਂ ਸਾਡੇ ਰਿਸ਼ਤੇਦਾਰ ਹੋ, ਤੁਸੀਂ ਸਾਡੇ ਮਾਤਾ ਪਿਤਾ ਵੀ ਹੋ, ਭੈਣ ਭਰਾ, ਤੁਸੀਂ ਸਭ ਕੁਝ, ਤੁਸੀਂ ਪਿਆਰ ਦਿੰਦੇ ਹੋ ਸਾਨੂੰ ਸਾਧ ਸੰਗਤ ਜੀ। ਅਸੀਂ ਤਾਂ ਤੁਹਾਡੇ ਆਸਰੇ ਦੇ ਨਾਲ ਹੀ ਜੀਂਦੇ ਹਾਂ ਸਾਧ ਸੰਗਤ ਜੀ। ਕਿਰਪਾ ਕਰਿਓ ਜੋ, ਬਖਸ਼ਿਸ਼ਾਂ ਕਰਿਆ ਜੋ, ਤੁਹਾਡੇ ਜੋੜੇ ਝਾੜਦੇ ਰਹੀਏ ਸਾਧ ਸੰਗਤ ਜੀ, ਤੁਹਾਡੀ ਮੰਗਤੇ ਬਣ ਕੇ ਜੋੜਿਆਂ ਦੇ ਸਾਧ ਸੰਗਤ ਜੀ ਸੇਵਾ ਕਰਦੇ ਰਹੀਏ ਗੁਰੂ ਦੇ ਪਿਆਰਿਓ। ਇਹੀ ਝੋਲੀ 'ਚ ਸਾਧ ਸੰਗਤ ਜੀ ਦਾਸ ਪਾਉਣਾ ਚਾਹੁੰਦਾ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਆਓ ਸਾਧ ਸੰਗਤ ਜੀ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।